ਅੱਜ ਅਰਦਾਸ ਸਮਾਗਮ ਹੋਇਆ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਆਪਣੇ ਵੱਲੋਂ ਉਹਨਾਂ ਸਾਰੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਬੀਬੀਆਂ ਨੂੰ, ਨੌਜਵਾਨਾਂ ਨੂੰ ਸਤਿਕਾਰ ਭੇਟ ਕਰਦਾ। ਅੱਡ ਅੱਡ ਧਰਮ, ਅੱਡ ਅੱਡ ਜਾਤਾਂ, ਅੱਡ ਅੱਡ ਪਹਿਰਾਵਿਆਂ, ਮਾਨਤਾਵਾਂ ਅਤੇ ਪਰੰਪਰਾ ਵਾਲੇ ਲੋਕ ਜਿਹੜੇ ਦੇਸ਼ ਦੇ ਬਟਵਾਰੇ ਵੇਲੇ ਖੂਨ ਡੋਲ੍ਹ ਕੇ ਸ਼ਹਾਦਤਾਂ ਪੀ ਗਏ ਔਰ ਦੇਸ਼ ਦੇ ਬਟਵਾਰੇ ਸਮੇਂ ਜਿਨ੍ਹਾਂ ਨੇ ਜਾਨਾਂ ਗਵਾਈਆਂ, ਉਹਨਾਂ ਨੂੰ ਅਸੀਂ ਸਤਿਕਾਰ ਭੇਟ ਕਰਦੇ ਹਾਂ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪਝੱਤਰ ਸਾਲਾਂ ਬਾਅਦ ਪਹਿਲੀ ਵਾਰੀ ਮੁਲਕ ਦੇ ਵਿੱਚ ਜੇ ਇਹਨਾਂ ਲੋਕਾਂ ਨੂੰ ਯਾਦ ਕੀਤਾ ਤਾਂ ਸਾਡੇ ਲਈ ਗੌਰਵ ਦੀ ਗੱਲ ਆ, ਸਾਡੇ ਲਈ ਮਾਣ ਦੀ ਗੱਲ ਆ। ਮਾਨਸ ਕੀ ਜਾਤ ਸਭ ਏਕੇ ਪਹਿਚਾਣ, ਉਹਦੇ ਮਹਾਨ ਸਿਧਾਂਤ 'ਤੇ ਚੱਲਦਿਆਂ ਅੱਜ ਸਮੁੱਚੀ ਕੌਮ ਦੇ ਜਿਹੜੇ ਸਰਵਉੱਚ ਅਦਾਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਕਰਕੇ ਸਾਰੇ ਧਰਮਾਂ ਦੇ ਲੋਕਾਂ ਨੂੰ ਜੋ ਸਤਿਕਾਰ ਭੇਟ ਕੀਤਾ, ਮੈਂ ਸਮਝਦਾ ਇਹਦੇ ਨਾਲ ਦੇਸ਼ ਦੇ ਵਿੱਚ ਸਿੱਖ ਵਿਚਾਰਧਾਰਾ ਅਤੇ ਸਿੱਖ ਪਰੰਪਰਾਵਾਂ ਅਤੇ ਸੰਸਥਾਵਾਂ ਬਾਰੇ ਜਿਹੜੇ ਭੁਲੇਖੇ ਸੀ, ਉਹ ਵੀ ਦੂਰ ਕਰਨ ਦੇ ਵਿੱਚ ਅਸੀਂ ਸਫਲ ਹੋਏ ਹਾਂ। ਅਤੇ ਖਾਲਸਾ ਪੰਥ ਅਤੇ ਪੰਜਾਬੀਆਂ ਨੇ ਜੋ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ, ਉਹ ਦੱਸਣ ਦੇ ਵਿੱਚ ਵੀ ਅਸੀਂ ਸਫਲ ਹੋਏ ਹਾਂ। ਸਾਨੂੰ ਇਸ ਗੱਲ ਦਾ ਮਾਣ ਆ ਕਿ ਇਸ ਮੁਲਕ ਦੀ ਆਜ਼ਾਦੀ ਲੈਣ ਦੇ ਵਿੱਚ ਅਤੇ ਫਿਰ ਆਜ਼ਾਦੀ ਦੀ ਰਾਖੀ ਕਰਨ ਦੇ ਵਿੱਚ ਸਭ ਤੋਂ ਵੱਧ ਜੇ ਕਿਸੇ ਨੇ ਕੁਰਬਾਨੀ ਕੀਤੀ, ਉਹ ਖਾਲਸਾ ਪੰਥ ਅਤੇ ਪੰਜਾਬੀ ਨੇ ਮਣਾਂ ਮੂੰਹੀਂ ਖੂਨ ਡੋਲ੍ਹ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਅਤੇ ਫਿਰ ਦੇਸ਼ ਦੀਆਂ ਸਰਹੱਦਾਂ 'ਤੇ ਰਾਖੀ ਕਰਕੇ ਇਸ ਮੁਲਕ ਦੀ ਆਜ਼ਾਦੀ ਨੂੰ ਬਚਾਇਆ। ਸੋ ਮੈਂ ਮਹਿਸੂਸ ਕਰਦਾ ਕਿ ਅੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਨੇ ਜਿੱਥੇ ਸਾਡੇ ਗੌਰਵਮਈ ਵਿਰਸੇ ਨੂੰ ਦੁਨੀਆ ਦੇ ਸਾਹਮਣੇ ਰੱਖਿਆ, ਦੇਸ਼ ਦੇ ਸਾਹਮਣੇ ਰੱਖਿਆ, ਉੱਥੇ ਮੈਂ ਸਮਝਦਾ ਉਹਨਾਂ ਲੋਕਾਂ ਨੂੰ ਵੀ ਸ਼ਰਮਸਾਰ ਕੀਤਾ ਜਿਹੜੇ ਸਾਨੂੰ ਬਦਨਾਮ ਕਰਦੇ ਨੇ, ਕਦੇ ਵੱਖਵਾਦੀ ਕਹਿ ਕੇ, ਕਦੇ ਡਰਾਉਣੇ ਭਿਆਨਕ ਸਾਡੇ ਅਕਸ ਬਣਾ ਕੇ। ਅੱਜ ਉਹਨਾਂ ਨੂੰ ਸ਼ਰਮਿੰਦਗੀ ਝੱਲਣੀ ਪੈ ਰਹੀ ਹੋਏਗੀ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਜੋ ਫਰਮਾਨ ਜਾਰੀ ਕੀਤਾ, ਇਹ ਜਿਹੜੇ ਪਝੱਤਰ ਸਾਲਾਂ ਬਾਅਦ ਦਸ ਲੱਖ ਤੋਂ ਵੀ ਵੱਧ ਜਿਹੜੀਆਂ ਜਾਨਾਂ ਗਈਆਂ ਦੇਸ਼ ਦੀ ਆਜ਼ਾਦੀ ਦੇ ਸਮੇਂ, ਬਟਵਾਰੇ ਸਮੇਂ, ਕਿਉਂਕਿ ਹਿੰਦੁਸਤਾਨ ਦੇ ਹਰ ਕੋਨੇ 'ਤੇ ਭੰਗੜੇ ਪੈ ਰਹੇ ਸੀ, ਗੀਤ ਗਾਏ ਜਾ ਰਹੇ ਸੀ ਔਰ ਡਾਂਸ ਹੋ ਰਹੇ ਸੀ, ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਸੀ। ਇਕੱਲਾ ਇੱਕ ਪ੍ਰਦੇਸ਼ ਆ Punjab ਜਿੱਥੇ ਵੈਣ ਪੈ ਰਹੇ ਸੀ।
ਇਕੱਲੇ Punjab ਦੇ ਵਿੱਚ ਵੈਣ ਪੈ ਰਹੇ ਸੀ ਅਤੇ Punjab ਨੇ ਉਹ ਦਿਨ, ਉਹ ਰਾਤ ਝੱਲੀਆਂ ਜਿਹੜੀਆਂ ਉਹਨਾਂ ਦਿਨਾਂ ਵਿੱਚ ਇਕੱਲੇ ਦੇਸ਼ ਦੇ ਵਿੱਚ ਇਕੱਲਾ ਸੂਬਾ ਸੀ ਜਿੱਥੇ ਵੈਣ ਪੈ ਰਹੇ ਸੀ। ਸੋ ਅੱਜ ਅਸੀਂ ਉਹਨਾਂ ਹਾਲਤਾਂ ਵਿੱਚੋਂ ਨਿਕਲ ਕੇ ਆਏ ਹਾਂ। ਮੈਂ ਸਮਝਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਵੀ ਪਹਿਲੀ ਵਾਰੀ ਪਝੱਤਰ ਸਾਲਾਂ ਵਿੱਚ ਲਾਲ ਕਿਲ੍ਹੇ ਦੀ ਸਪੀਲ 'ਤੇ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕੀਤਾ ਜਿਨ੍ਹਾਂ ਦਾ ਅੱਜ ਤੱਕ ਕਦੇ ਜ਼ਿਕਰ ਨਹੀਂ ਹੋਇਆ, ਜਿਨ੍ਹਾਂ ਦਾ ਅੱਜ ਤੱਕ ਕਦੇ ਨਾਂ ਨਹੀਂ ਲਿਆ। ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਵਿਸ਼ੇਸ਼ ਤੌਰ 'ਤੇ ਉਹਨਾਂ ਪ੍ਰਤੀ ਸ਼ਰਧਾ ਦਾ ਇਜ਼ਹਾਰ ਕਰਕੇ ਕੱਲ੍ਹ ਪਝੱਤਰ ਸਾਲਾਂ ਬਾਅਦ ਪਹਿਲੀ ਵਾਰੀ ਅਹਿਸਾਸ ਕੀਤਾ, ਜਿਨ੍ਹਾਂ ਵਿੱਚੋਂ ਮੈਂ ਕਹਿ ਸਕਦਾ ਕਿ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਜੋ ਨੌਜਵਾਨਾਂ ਦੇ ਆਈਕੋਨ ਨੇ, ਪਰ ਨਾਲ ਸ਼ਹੀਦ ਊਧਮ ਸਿੰਘ ਵਰਗੇ ਮਹਾਨ ਜਰਨੈਲ ਜਿਨ੍ਹਾਂ ਦੀ ਬਦੌਲਤ ਮੁਲਕ ਸੌ ਸਾਲ ਪਹਿਲਾਂ ਆਜ਼ਾਦ ਹੋ ਗਿਆ। ਇਹ ਸੌ ਸਾਲ ਹੋਰ ਗੁਲਾਮ ਰਹਿੰਦਾ ਜੇ ਸ਼ਹੀਦ ਊਧਮ ਸਿੰਘ ਲੰਡਨ ਵਿੱਚ ਜਾ ਕੇ ਅੰਗਰੇਜ਼ ਤੋਂ ਬਦਲਾ ਨਾ ਲੈਂਦਾ। ਕਰਤਾਰ ਸਿੰਘ ਸਰਾਭੇ ਵਰਗੇ ਮਹਾਨ ਮਤਲਬ ਸਾਡੇ ਸ਼ਹੀਦ, ਮਦਨ ਲਾਲ ਢੀਂਗਰੇ ਵਰਗੇ, ਲਾਲਾ ਲਾਜਪਤ ਰਾਏ ਵਰਗੇ ਸ਼ਹੀਦਾਂ ਨੂੰ ਯਾਦ ਰੱਖਣ ਦੀ ਲੋੜ ਆ। ਬਾਬਾ ਸੋਹਣ ਸਿੰਘ ਭਕਨਾ, ਬਾਬਾ ਗੁਰਦਿੱਤ ਸਿੰਘ ਜੀ ਜਿਹੜੇ ਕਾਮਾਗਾਟਾ ਮਾਰੂ ਦੇ ਮਹਾਨ ਸ਼ਹੀਦ ਔਰ ਬੱਬਰ ਅਕਾਲੀ ਲਹਿਰ ਦੇ ਮਹਾਨ ਸ਼ਹੀਦ ਬੱਬਰ ਕਰਮ ਸਿੰਘ ਸਮੇਤ ਕਿੰਨੇ ਐਸੇ ਸ਼ਹੀਦ ਨੇ ਜਿਨ੍ਹਾਂ ਦਾ ਅੱਜ ਤੱਕ ਨਾਂ ਤੱਕ ਨਹੀਂ ਲਿਆ ਜਾਂਦਾ ਆਜ਼ਾਦੀ ਦੇ ਜਸ਼ਨਾਂ ਦੇ ਸਮੇਂ। ਕੱਲ੍ਹ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਵਿਸ਼ੇਸ਼ ਤੌਰ 'ਤੇ ਉਹਨਾਂ ਦਾ ਜ਼ਿਕਰ ਕਰਕੇ ਸਾਡੇ ਲਈ ਮਾਣ ਵਧਾਇਆ। ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਆਜ਼ਾਦੀ ਦੇ ਜਸ਼ਨਾਂ ਸਮੇਂ ਲਾਲ ਕਿਲ੍ਹੇ ਦੀ ਸਫੀਲ 'ਤੇ ਪਝੱਤਰ ਸਾਲਾਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹਦੇ ਮੁਲਕ ਦੀ ਵਿਭਿੰਨਤਾ 'ਤੇ ਮਾਣ ਕੀਤਾ, ਦੇਸ਼ ਦੀ ਵਿਭਿੰਨਤਾ ਨੂੰ ਦੇਸ਼ ਦਾ ਗਹਿਣੇ ਦੇ ਤੌਰ 'ਤੇ ਸਵੀਕਾਰ ਕੀਤਾ। ਅਸੀਂ ਚਾਹੁੰਦੇ ਹਾਂ ਕਿ ਕੇਵਲ ਕਹਿਣ ਨਾਲ ਨਹੀਂ ਬਲਕਿ ਇਸ ਵਿਭਿੰਨਤਾ ਦਾ ਸਤਿਕਾਰ ਵੀ ਕੀਤਾ ਜਾਵੇ, ਇਸ ਦੇਸ਼ ਦੇ ਅੱਡ ਅੱਡ ਧਰਮ, ਭਾਸ਼ਾਵਾਂ, ਸੱਭਿਆਚਾਰ, ਮਾਨਤਾਵਾਂ ਦੀ ਕਦਰ ਵੀ ਕੀਤੀ ਜਾਵੇ। ਔਰ ਦੂਜੀ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਦੇਸ਼ ਦਾ ਜਿਹੜਾ ਫੈਡਰਲ ਢਾਂਚਾ, ਦੇਸ਼ ਦੇ ਵਿੱਚ ਸੰਘੀ ਢਾਂਚਾ, ਜਿਹਦੇ ਲਈ ਸ਼੍ਰੋਮਣੀ ਅਕਾਲੀ ਦਲ ਲੰਮੇ ਸਮੇਂ ਤੋਂ ਜਦੋਜਹਿਦ ਕਰਦਾ ਰਿਹਾ, ਆਜ਼ਾਦ ਭਾਰਤ ਦੇ ਵਿੱਚ ਜੇ ਸਭ ਤੋਂ ਨਿਵੇਕਲੀ ਵੱਖਰੀ ਪਹਿਚਾਣ ਕਿਸੇ ਰਾਜਸੀ ਪਾਰਟੀ ਨੇ ਬਣਾਈ, ਉਹ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ ਦੇਸ਼ ਦੇ ਵਿੱਚ ਫੈਡਰਲ ਸਿਸਟਮ ਲਾਗੂ ਕਰਨ ਦੀ। ਸੋ ਕੱਲ੍ਹ ਵਿਸ਼ੇਸ਼ ਤੌਰ 'ਤੇ ਪਝੱਤਰ ਸਾਲਾਂ ਬਾਅਦ ਪਹਿਲੀ ਵਾਰ ਲਾਲ ਕਿਲ੍ਹੇ 'ਤੇ ਐਲਾਨੀਆ ਤੌਰ 'ਤੇ ਫੈਡਰਲਿਜ਼ਮ ਦੀ ਗੱਲ ਸੰਵਿਧਾਨ ਦੇ ਨਿਰਮਾਤਾ ਨਿਰਮਾਤਾ ਜਿਹੜੇ ਸੀ ਉਹਨਾਂ ਦੀ ਭਾਵਨਾ ਅਤੇ ਸੋਚ ਦੀ ਗੱਲ ਸਵੀਕਾਰੀ ਆ ਪ੍ਰਧਾਨ ਮੰਤਰੀ ਜੀ ਨੇ। ਇਹ ਵੀ ਸਾਡੇ ਲਈ ਖੁਸ਼ੀ ਦੀ ਗੱਲ ਆ, ਸਾਡੇ ਲਈ ਮਾਣ ਦੀ ਗੱਲ ਆ। ਔਰ ਮੈਂ ਸਮਝਦਾ ਕਿ ਦੇਸ਼ ਦੇ ਲੋਕਾਂ ਨੂੰ ਆਸ ਦੀ ਕਿਰਨ ਜਾਗੀ ਆ ਜਦੋਂ ਇਸ ਮੁਲਕ ਨੂੰ ਘੁਣ ਵਾਂਗ ਜਿਹੜਾ ਰੋਗ ਲੱਗਿਆ ਭ੍ਰਿਸ਼ਟਾਚਾਰ ਦਾ, ਭ੍ਰਿਸ਼ਟਾਚਾਰ ਨੇ ਇਸ ਮੁਲਕ ਨੂੰ ਨਿਘਾਰ ਲਿਆ, ਸਾਡੀ ਜਵਾਨੀ ਬੇਰੁਜ਼ਗਾਰ ਕਰਤੀ, ਸਾਡੇ ਕਿਰਤੀ ਕਾਮੇ ਮਜ਼ਦੂਰ ਮਿਹਨਤਕਸ਼ ਲੋਕਾਂ ਦੀ ਮਿਹਨਤ ਦਾ ਕੋਈ ਮੁੱਲ ਨਹੀਂ ਪੈ ਸਕਿਆ। ਸੋ ਇਸ ਕਰਕੇ ਭ੍ਰਿਸ਼ਟਾਚਾਰ ਨੂੰ ਜੜ੍ਹੋਂ ਖਤਮ ਕਰਨ ਦਾ ਨਿਸ਼ਚੇ, ਅਤੇ ਜਿਨ੍ਹਾਂ ਨੇ ਮੁਲਕ ਲੁੱਟਿਆ ਉਹਨਾਂ ਨੂੰ ਵਾਪਸ ਬੁਲਾਉਣਾ ਅਤੇ ਉਹਨਾਂ ਦਾ ਮਾਲ ਕਢਾਉਣਾ, ਇਹ ਵੀ ਨਿਸ਼ਚੈ ਕੀਤਾ। ਇਹ ਵੀ ਸਾਨੂੰ ਆਸ ਦੀ ਕਿਰਨ ਜਾਗੀ ਆ। ਸੋ ਅੱਜ ਮੈਂ ਕਹਿ ਸਕਦਾ ਕਿ ਆਜ਼ਾਦੀ ਦੇ ਪਝੱਤਰ ਸਾਲਾਂ ਬਾਅਦ ਮੁਲਕ ਜਿਹੜਾ ਇੱਕ ਸਹੀ ਦਿਸ਼ਾ ਵੱਲ ਤੁਰਨ ਲਈ ਜੋ ਨਜ਼ਰ ਆ ਰਿਹਾ, ਔਰ ਉਹਦੇ ਵਿੱਚ ਖਾਲਸਾ ਪੰਥ ਦਾ ਅਤੇ ਪੰਜਾਬੀਆਂ ਦਾ ਜਿਹੜਾ ਅਹਿਮ ਰੋਲ ਆ, ਉਹ 'ਤੇ ਅਸੀਂ ਮਾਣ ਕਰ ਸਕਦੇ ਹਾਂ। ਔਰ ਅੱਜ ਅਸੀਂ ਕਹਿ ਸਕਦੇ ਹਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਵਰਗੇ ਮਹਾਨ ਸ਼ਖਸੀਅਤਾਂ, ਜਿਨ੍ਹਾਂ ਨੇ ਇਸ ਦੇਸ਼ ਦਾ ਸੰਵਿਧਾਨ ਬਣਾਇਆ ਔਰ ਜਿਸ ਸਦਕਾ ਮਤਲਬ ਦਬੇ ਕੁਚਲੇ ਲਿਤਾੜੇ ਜਾਏ ਦੇ ਲੋਕਾਂ ਨੂੰ ਇਸ ਮੁਲਕ ਦੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਸਨਮਾਨ ਮਿਲਿਆ, ਨੌਕਰੀਆਂ 'ਚ ਮਾਣ ਮਿਲਿਆ, ਉਹਨਾਂ ਨੂੰ ਵੀ ਅਸੀਂ ਯਾਦ ਕਰਦੇ ਹਾਂ। ਔਰ ਅੱਜ ਮੈਂ ਕਹਿ ਸਕਦਾ ਕਿ ਅੱਜ ਆਜ਼ਾਦੀ ਦੇ ਪਝੱਤਰ ਸਾਲਾਂ ਬਾਅਦ ਜਦੋਂ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਇਹ ਦਸ ਲੱਖ ਤੋਂ ਵੀ ਵੱਧ ਉਹਨਾਂ ਖੂਨ ਡੋਲ੍ਹਣ ਵਾਲੇ ਲੋਕਾਂ ਦਾ ਜ਼ਿਕਰ ਕਰਕੇ ਸਾਨੂੰ ਮੁਲਕ ਦੇ ਵਿੱਚ ਇੱਕ ਆਪਣੀ ਥਾਂ ਔਰ ਆਪਣਾ ਨਾਂ, ਆਪਣਾ ਸਤਿਕਾਰ ਬਣਾਉਣ ਦੇ ਵਿੱਚ ਅਸੀਂ ਸਫਲ ਹੋਏ ਹਾਂ, ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਦਿਸ਼ਾ ਵੱਲ ਚੱਲਾਂਗੇ ਔਰ ਆਪਣਾ ਧਰਮ, ਆਪਣੀਆਂ ਮਾਨਤਾਵਾਂ, ਆਪਣਾ ਸੱਭਿਆਚਾਰ ਇਹਨੂੰ ਕਾਇਮ ਰੱਖਣ ਦੇ ਵਿੱਚ ਪਰ ਇਹਦੀ ਪ੍ਰਫੁੱਲਤਾ ਦੇ ਵਿੱਚ ਅਸੀਂ ਯੋਗਦਾਨ ਪਾਉਂਦੇ ਰਹਾਂਗੇ। ਇਹ ਸਾਨੂੰ ਅੱਜ ਆਸਾਂ ਅਤੇ ਉਮੀਦਾਂ ਬੱਝੀਆਂ ਨੇ।
ਖੇਤਰੀ ਪਾਰਟੀਆਂ ਨੂੰ ਜਿਹੜਾ ਕਮਜ਼ੋਰ ਕਰਨ ਦੀ ਜਿਹੜੀ ਕੇਂਦਰ ਚੱਲਿਆ ਹੋਇਆ, ਕਿਸ ਤਰ੍ਹਾਂ ਵੇਖਦੇ ਹੋ? ਜਿਵੇਂ ਹੁਣ ਉੱਥੇ ਨਿਤਿਸ਼ ਨਾਲ ਹੋਇਆ, ਜਿੱਦਾਂ ਸਾਰਾ ਕੁਝ ਆਪਣੇ Punjab ਦੇ ਵਿੱਚ ਵੀ ਕੇਂਦਰ ਕਿਤੇ ਨਾ ਕਿਤੇ ਦਖਲਅੰਦਾਜ਼ੀ ਕਰ ਰਿਹਾ, ਰਾਜਾਂ ਦੇ ਅਧਿਕਾਰਾਂ ਦੇ ਉੱਤੇ ਵੱਡੇ ਵੱਡੇ ਡਾਕੇ ਮਾਰੇ ਜਾ ਰਹੇ ਆ, ਕਿਸ ਤਰ੍ਹਾਂ ਵੇਖਦੇ ਹੋ ਕਿ ਖੇਤਰੀ ਪਾਰਟੀਆਂ ਦੀ ਹੋਂਦ ਖਤਰੇ 'ਚ ਪੈ ਗਈ?
ਦੇਖੋ, ਭਾਵ ਖੇਤਰੀ ਪਾਰਟੀਆਂ ਨੂੰ ਮੁਲਕ ਦੇ ਵਿੱਚ ਕਈ ਵਾਰ ਚੁਣੌਤੀਆਂ ਲੰਘਣਾ ਪਿਆ, ਪਰ ਜਦੋਂ ਵੀ ਕਿਤੇ ਚੁਣੌਤੀ ਆਈ ਆ ਉਦੋਂ ਖੇਤਰੀ ਪਾਰਟੀਆਂ ਮਜ਼ਬੂਤ ਹੋ ਕੇ ਵਧੀਆਂ ਨੇ, ਕਿਉਂਕਿ ਖੇਤਰੀ ਪਾਰਟੀਆਂ ਦੀ ਹੋਂਦ ਨੂੰ ਇਨਕਾਰਿਆ ਨਹੀਂ ਜਾ ਸਕਦਾ, ਖੇਤਰੀ ਪਾਰਟੀਆਂ ਨੂੰ ਕਦੇ ਵੀ ਝੁਠਲਾਇਆ ਨਹੀਂ ਜਾ ਸਕਦਾ, ਛੋਟਾ ਕਰਕੇ ਨਹੀਂ ਦੇਖਿਆ ਜਾ ਸਕਦਾ। ਅੱਜ ਰਾਸ਼ਟਰੀ ਪਾਰਟੀਆਂ ਜਿਹੜੀਆਂ ਨੇ ਬੇਸ਼ੱਕ ਸੱਤਾ ਦੇ ਨਸ਼ੇ ਦੇ ਵਿੱਚ ਖੇਤਰੀ ਪਾਰਟੀਆਂ ਨੂੰ ਨਿਘਾਰਨ ਦੇ ਦਾਅਵੇ ਕਰਦੀਆਂ ਨੇ, ਪਰ ਮੈਂ ਕਹਿ ਸਕਦਾ ਵਿਰਾਸਤ ਦੇ ਤੌਰ 'ਤੇ, ਬੁਨਿਆਦੀ ਤੌਰ 'ਤੇ ਕਿ ਇਹ ਕਦੇ ਖਤਮ ਨਹੀਂ ਹੋ ਸਕਣਗੀਆਂ, ਕਿਉਂਕਿ ਮਤਲਬ ਮੁਲਕ ਦੇ ਲੋਕਾਂ ਦੀ ਜਿਹੜੀ ਸਾਈਕੀ ਆ, ਮੁਲਕ ਦੇ ਲੋਕਾਂ ਦੀ ਜਿਹੜੀ ਲੋੜ ਆ, ਮੁਲਕ ਦੇ ਲੋਕਾਂ ਦੀ ਜਿਹੜੀ ਭਾਵਨਾ, ਉਹਨੂੰ ਕਦੇ ਕੁਚਲਿਆ ਨਹੀਂ ਜਾ ਸਕਦਾ। ਇਹ ਮੁਲਕ ਦੇ ਅੱਡ ਅੱਡ ਧਰਮ, ਅੱਡ ਅੱਡ ਭਾਸ਼ਾ, ਅੱਡ ਅੱਡ ਪਹਿਰਾਵੇ, ਅੱਡ ਅੱਡ ਲੋੜਾਂ ਜਿਹੜੀਆਂ ਨੇ, ਇਹਨਾਂ ਨੂੰ ਖੇਤਰੀ ਪਾਰਟੀਆਂ ਦੇ ਪਲੇਟਫਾਰਮ 'ਤੇ ਹੀ ਪੂਰਾ ਕੀਤਾ ਜਾ ਸਕਦਾ। ਅੱਜ ਤੁਸੀਂ ਦੇਖ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਭਾਵੇਂ ਰਾਜ ਸੱਤਾ ਦੇ ਵਿੱਚ ਬਹੁਤ ਪਿੱਛੇ ਚਲਿਆ ਗਿਆ, ਸ਼੍ਰੋਮਣੀ ਅਕਾਲੀ ਦਲ ਭਾਵੇਂ ਰਾਜਸੀ ਸ਼ਕਤੀ ਦੇ ਵਿੱਚ ਬਹੁਤ ਪਿੱਛੇ ਪਛੜ ਗਿਆ, ਪਰ ਅਸਲੀਅਤ ਇਹ ਆ ਕਿ ਅੱਜ ਵੀ Punjab ਦੇ ਵਿੱਚ ਹਰ ਬੰਦਾ ਵਿਰੋਧੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੋੜ ਮਹਿਸੂਸ ਕਰਦੇ ਨੇ। ਤੁਸੀਂ ਦੇਖਿਆ ਹੋਣਾ ਕਿ ਜਦੋਂ ਖੇਤਰੀ ਪਾਰਟੀਆਂ ਕਮਜ਼ੋਰ ਹੁੰਦੀਆਂ, ਉਦੋਂ ਹੀ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਕੇਂਦਰ ਦਾ ਦਖਲ ਵੱਧਦਾ। ਅੱਜ ਪਿਛਲੇ ਚਾਰ ਮਹੀਨਿਆਂ ਦੇ ਵਿੱਚ ਕੇਂਦਰ ਦਾ ਜਿਹੜਾ Punjab ਦੇ ਮਸਲਿਆਂ 'ਤੇ ਦਖਲ ਵਧਿਆ, ਦੇਖੋ ਸਾਨੂੰ ਸਾਡਾ ਆਰ ਡੀ ਐਫ ਖਰਚ ਕਰਨ 'ਤੇ ਵੀ ਹਦਾਇਤਾਂ ਜਾਰੀ ਕਰਤੀਆਂ। ਅਸੀਂ ਆਪਣਾ ਪੈਸਾ ਵੀ ਆਪਣੀ ਮਰਜ਼ੀ ਨਾਲ ਨਹੀਂ ਖਰਚ ਸਕਦੇ। ਸਾਡੇ ਡੈਮਾਂ 'ਤੇ ਸਥਾਈ ਮੈਂਬਰਸ਼ਿਪ ਖੋਲ੍ਹੀ ਸਾਡੀ, ਸੀ I S F ਬਿਠਾਤੀ, Punjab ਪੁਲਿਸ ਧੱਕ ਕੇ ਸੀ I S F ਲਿਆਣ ਕੇ ਬਿਠਾਤੀ। ਚੰਡੀਗੜ੍ਹ ਜਿਹੜੀ ਵਕਤੀ ਯੂਟੀ ਸੀ, ਉਹਨੂੰ ਪੱਕੇ ਤੌਰ 'ਤੇ ਯੂਟੀ ਕੇਡਰ ਤਿਆਰ ਕਰਕੇ ਪੱਕੇ ਤੌਰ 'ਤੇ ਯੂਟੀ ਬਣਾਉਣ ਦੀ ਗੱਲ ਕਰਤੀ। ਹੋਰ ਤਾਂ ਹੋਰ ਚੰਡੀਗੜ੍ਹ ਦੀ ਜਿਹੜੀ ਜ਼ਮੀਨ ਆ, ਉਹ ਮਤਲਬ Punjab ਦੀ ਸਲਾਹ ਤੋਂ ਬਿਨਾਂ, Punjab ਨੂੰ ਭਰੋਸੇ ਵਿੱਚ ਲਏ ਬਿਨਾਂ ਕੇਂਦਰੀ ਗ੍ਰਹਿ ਮੰਤਰੀ ਜੀ ਨੇ ਹਰਿਆਣੇ ਨੂੰ ਦੇਣ ਦਾ ਐਲਾਨ ਕਰਤਾ। ਇਹ ਵੀ ਮਤਲਬ ਇੱਕ ਹਾਸੋਹੀਣੀ ਗੱਲ ਆ। ਇਹ ਵੀ Punjab ਦੇ ਵਿੱਚ ਖੇਤਰੀ ਪਾਰਟੀ ਦੀ ਮਤਲਬ ਹੋਂਦ ਜਿਹੜੀ ਆ ਕਮਜ਼ੋਰ ਹੋਣ ਦੀ ਨਿਸ਼ਾਨੀ ਆ। ਸੋ ਇਸ ਕਰਕੇ ਅੱਜ Punjab ਦੇ ਲੋਕਾਂ ਨੂੰ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਲੋੜ ਮਹਿਸੂਸ ਹੋ ਰਹੀ ਆ, ਇਸੇ ਤਰ੍ਹਾਂ ਬਿਹਾਰ ਦੇ ਵਿੱਚ ਨਿਤੀਸ਼ ਅਤੇ ਲਾਲੂ ਯਾਦਵ ਹੋਰਾਂ ਦੀ ਲੋੜ ਮਹਿਸੂਸ ਹੋ ਰਹੀ ਆ, ਬੰਗਾਲ ਦੇ ਵਿੱਚ ਮਮਤਾ ਜੀ ਦੀ, ਉੱਧਰ ਦੱਖਣ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਖੇਤਰੀ ਪਾਰਟੀਆਂ, ਉਹ ਪਹਿਲਾਂ ਹੀ ਤਕੜੇ ਅਤੇ ਮਜ਼ਬੂਤ ਹੋ ਕੇ ਚੱਲ ਰਹੀਆਂ ਨੇ।
ਸਰਤਾਜ ਨਿਵਾਸੀ।
ਅਤੇ ਮੈਂ ਨਹੀਂ ਸਮਝਦਾ ਵੀ ਕਿਸੇ ਇੱਕ ਵੀ ਪ੍ਰਦੇਸ਼ ਦੇ ਵਿੱਚ ਖੇਤਰੀ ਪਾਰਟੀ ਕਮਜ਼ੋਰ ਆ, ਬਲਕਿ ਜਿਹੜਾ ਆਉਣ ਵਾਲਾ ਸਮਾਂ, ਜਦੋਂ ਵੀ ਕਿਸੇ ਨੇ ਚੁਣੌਤੀ ਦਿੱਤੀ ਆ ਖੇਤਰੀ ਪਾਰਟੀਆਂ ਨੂੰ, ਉਦੋਂ ਖੇਤਰੀ ਪਾਰਟੀਆਂ ਸਾਂਝਾ ਫਰੰਟ ਬਣਾ ਕੇ ਇਕੱਠਾ ਹੋ ਕੇ ਮਜ਼ਬੂਤ ਹੋਈਆਂ ਨੇ। ਹੁਣ ਮੈਨੂੰ ਲੱਗਦਾ ਵੀ ਆਉਣ ਵਾਲਾ ਸਮਾਂ ਜਿਹੜਾ ਹੈ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਦੇਸ਼ ਦੀਆਂ ਖੇਤਰੀ ਪਾਰਟੀਆਂ ਦੇ ਏਕੇ ਦਾ ਸਮਾਂ ਆ ਗਿਆ ਔਰ ਸਾਂਝੇ ਫਰੰਟ ਦਾ ਸਮਾਂ ਆ ਗਿਆ, ਔਰ ਮੈਂ ਸਮਝਦਾ ਇੱਕ ਸ਼ਕਤੀ ਉੱਭਰ ਕੇ ਆਉਣ ਦੀ ਰਾਜਸੀ ਸ਼ਕਤੀ ਲੈਣ ਲਈ ਖੇਤਰੀ ਪਾਰਟੀਆਂ ਅੱਗੇ ਆਉਣਗੀਆਂ।
ਪ੍ਰਧਾਨ ਜੀ, ਪ- Punjab ਦੇ ਜੱਜਾਂ ਦੀ ਨਿਯੁਕਤੀ ਹੋਈ ਹੈ, ਜਿਸ ਨੂੰ ਲੈ ਕੇ ਗਿਆਰਾਂ ਜੱਜਾਂ ਦੀ ਨਿਯੁਕਤੀ ਹੋਈ ਹੈ, ਜਿਨ੍ਹਾਂ ਵਿੱਚੋਂ ਇੱਕ ਵੀ ਸ- ਜਿਹੜਾ ਸਿੱਖ ਹੈ ਜੱਜ ਨਿਯੁਕਤ ਨਹੀਂ ਕੀਤਾ ਗਿਆ।
ਪ੍ਰਧਾਨ ਜੀ, ਇੱਕ
ਕੀ ਸਮਝਦੇ ਹੋ ਵੀ ਸਿੱਖਾਂ ਨਾਲ ਇਸ ਤਰ੍ਹਾਂ ਵਰਤਾਅ ਹੋ ਰਿਹਾ, ਕਦੇ ਕੁੱਟਮਾਰ ਹੁੰਦੀ ਹੈ, ਕਦੇ ਨਿਯੁਕਤੀ ਨਹੀਂ ਹੁੰਦੀ?
ਦੇਖੋ, ਅਸੀਂ ਇਸੇ ਗੱਲ 'ਤੇ ਹੈਰਾਨ ਆ ਔਰ ਅਫਸੋਸ ਵੀ ਆ ਕਿ ਜਦੋਂ ਅਸੀਂ ਆਜ਼ਾਦੀ ਦੇ ਵਿੱਚ, ਆਜ਼ਾਦੀ ਲੈਣ ਦੇ ਵਿੱਚ, ਆਜ਼ਾਦੀ ਕਾਇਮ ਰੱਖਣ ਦੇ ਵਿੱਚ ਆਪਣੀਆਂ ਕੁਰਬਾਨੀਆਂ ਅਤੇ ਆਪਣੇ ਯੋਗਦਾਨ ਦਾ ਜ਼ਿਕਰ ਕਰਦੇ ਹਾਂ, ਪਰ ਜਦੋਂ ਮੁਲਕ ਆਜ਼ਾਦ ਹੋਣ ਤੋਂ ਬਾਅਦ ਜਿਹੜੇ ਸਾਡੇ ਹੱਕ ਆ ਉਹਨਾਂ ਉਹ ਸਾਨੂੰ ਪੂਰੇ ਨਹੀਂ ਮਿਲਦੇ, ਉਹਦੇ ਨਾਲ ਸਾਨੂੰ ਨਿਰਾਸ਼ਾ ਵੀ ਆ, ਸਾਨੂੰ ਗੁੱਸਾ ਵੀ ਆ। ਆਹ ਹੁਣੇ ਹੁਣ ਗਿਆਰਾਂ ਹਾਈ ਕੋਰਟ ਦੇ ਜੱਜ ਨਿਯੁਕਤ ਹੋਏ ਨੇ ਵਕੀਲਾਂ ਦੇ ਵਿੱਚੋਂ, ਇੱਕ ਵੀ ਸਿੱਖ ਜੱਜ ਨਹੀਂ। ਹਿੰਦੁਸਤਾਨ ਦੇ ਵਿੱਚ ਇੱਕ ਆਰਮੀ ਦੇ ਵਿੱਚੋਂ ਤਾਂ ਲਿਆ ਗਵਰਨਰ, ਬਾਕੀ ਕੋਈ ਗਵਰਨਰ ਨਹੀਂ ਲਿਆ ਗਿਆ। ਮਤਲਬ ਜਿਹੜਾ ਸਿੱਖ ਕਮਿਊਨਿਟੀ ਨੂੰ ਇੱਕ ਕਿਸਮ ਦਾ ਪਛਾੜਿਆ ਜਾ ਰਿਹਾ, ਸਿੱਖ ਕਮਿਊਨਿਟੀ ਨੂੰ ਪਿੱਛੇ ਰੱਖਿਆ ਜਾ ਰਿਹਾ ਆਜ਼ਾਦ ਭਾਰਤ ਦੇ ਵਿੱਚ, ਇਹਦਾ ਸਾਨੂੰ ਹਮੇਸ਼ਾ ਗਿਲਾ ਵੀ ਆ, ਸ਼ਿਕਵਾ ਵੀ ਆ, ਔਰ ਅਸੀਂ ਸਮੇਂ-ਸਮੇਂ 'ਤੇ ਆਪਣਾ ਗਿਲਾ ਅਤੇ ਸ਼ਿਕਵਾ ਜ਼ਾਹਰ ਵੀ ਕਰਦੇ ਹਾਂ। ਔਰ ਮੈਂ ਸਮਝਦਾ ਕਿ ਪ੍ਰਧਾਨ ਮੰਤਰੀ ਜੀ ਨੂੰ ਇਹ ਅਸੀਂ ਚਿੱਠੀ ਲਿਖੀ ਆ ਮੈਂ ਅੱਜ ਕਿ ਤੁਸੀਂ ਜਿਹੜੀ ਇਹ ਵਿਭਿੰਨਤਾ ਨੂੰ ਸਵੀਕਾਰ ਕੀਤਾ, ਫੈਡਰਲਿਜ਼ਮ ਨੂੰ ਸਵੀਕਾਰ ਕੀਤਾ, ਉੱਥੇ ਤੁਸੀਂ ਅਸਲੀ ਮਾਇਨਿਆਂ ਵਿੱਚ ਇਹਦਾ ਇਹਦੀ ਕਦਰ, ਇਹਦਾ ਸਨਮਾਨ ਵੀ ਕਰੋ ਤਾਂ ਸਾਡੀ ਤਸੱਲੀ ਹੋਏਗੀ। ਕਿਉਂਕਿ ਜੇ ਕਹਿਣ ਸਵੀਕਾਰ ਤਾਂ ਕਰ ਲਿਆ, ਪਰ ਅਮਲੀ ਰੂਪ ਨਹੀਂ ਨੂੰ ਸਤਿਕਾਰ ਨਹੀਂ ਦਿੱਤਾ ਗਿਆ। ਜੇ ਜੱਜ ਜਿਹੜੇ ਨੇ ਸਿੱਖ ਕਮਿਊਨਿਟੀ ਵਿੱਚੋਂ ਵੀ ਉਸੇ ਤਰ੍ਹਾਂ ਲਾਏ ਜਾਂਦੇ ਜਿਸ ਤਰ੍ਹਾਂ ਸਾਡੀ ਕੰਟਰੀਬਿਊਸ਼ਨ ਆ ਦੇਸ਼ ਦੀ ਭੁੱਖਮਰੀ ਦੂਰ ਕਰਨ, ਜਿਸ ਤਰ੍ਹਾਂ ਸਾਡੀ ਕੰਟਰੀਬਿਊਸ਼ਨ ਆ ਦੇਸ਼ ਦੀ ਆਜ਼ਾਦੀ ਲਈ ਫਾਂਸੀ ਦੇ ਰੱਸੇ ਚੁੰਮਣ ਦੇ ਵਿੱਚ, ਜਾਇਦਾਦਾਂ ਦਾ ਉਜਾੜਾ ਕਰਾਉਣ ਦੇ ਵਿੱਚ, ਤਾਂ ਸਾਡੀ ਤਸੱਲੀ ਹੋਣੀ ਸੀ, ਸਾਨੂੰ ਖੁਸ਼ੀ ਹੋਣੀ ਸੀ। ਸੋ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਵਿੱਚ ਅਜਿਹਾ ਨਾ ਹੋਵੇ, ਇਹ ਵੀ ਜ਼ਿਕਰ ਅਸੀਂ ਉਸ ਚਿੱਠੀ ਦੇ ਵਿੱਚ ਕੀਤਾ, ਜਿੱਥੇ ਪ੍ਰਧਾਨ ਮੰਤਰੀ ਜੀ ਇਸ ਗੱਲੋਂ ਪ੍ਰਸ਼ੰਸਾ ਕੀਤੀ ਆ ਕਿ ਤੁਸੀਂ ਮੁਲਕ ਦੀ ਵਿਭਿੰਨਤਾ ਨੂੰ ਸਵੀਕਾਰਿਆ, ਤੁਸੀਂ ਮੁਲਕ ਦੇ ਵਿੱਚ ਫੈਡਰਲਿਜ਼ਮ ਦੀ ਲੋੜ ਨੂੰ ਸਵੀਕਾਰਿਆ, ਉੱਥੇ ਇਹਨਾਂ ਗੱਲਾਂ ਵੱਲ ਵੀ ਧਿਆਨ ਦੇਣ ਦੀ ਲੋੜ ਆ। ਔਰ ਸਾਨੂੰ ਇਸ ਗੱਲ 'ਤੇ ਇੱਕ ਮੈਂ ਗੱਲ ਕਹਿਣੀ ਚਾਹੁੰਦਾ ਕਿ ਅੱਜ
ਪ੍ਰਧਾਨ
ਲਾਸਟ ਸਵਾਲ ਹੈ ਮੇਰਾ।
Punjab ਦਾ ਜਿਹੜਾ ਹਾਲ ਆ ਕਿ ਮੁਲਕ ਆਜ਼ਾਦ ਤਾਂ ਹੋ ਗਿਆ, ਆਜ਼ਾਦੀ ਦਾ ਅਸੀਂ ਨਿੱਘ ਵੀ ਮਾਰ ਰਹੇ ਹਾਂ, ਪਰ ਅੱਜ Punjab ਦੇ ਲੋਕਾਂ ਦੇ ਫਤਵੇ ਨਾਲ ਧੋਖਾ ਹੋਇਆ। Punjab ਦੇ ਲੋਕਾਂ ਨੇ ਫਤਵਾ ਦਿੱਤਾ ਸੀ ਪੰਜਾਬੀਆਂ ਨੂੰ ਰਾਜ ਕਰਨ ਦਾ, Punjab ਦੇ ਲੋਕਾਂ ਨੇ ਫਤਵਾ ਦਿੱਤਾ ਸੀ ਭਗਵੰਤ ਮਾਨ ਨੂੰ ਰਾਜ ਕਰਨ ਦਾ, ਪਰ ਇੱਥੇ ਰਾਜ ਕੇਜਰੀਵਾਲ ਸਾਹਿਬ ਕਰੀ ਜਾ ਰਹੇ ਨੇ, ਰਾਘਵ ਚੱਢੇ ਹੋਰੀਂ ਕਰੀ ਜਾ ਰਹੇ ਨੇ। Punjab ਦੇ ਸਾਰੇ ਗੁਪਤ ਭੇਦ ਬਿਨਾਂ ਸਹੁੰ ਚੁੱਕਿਆਂ ਸੰਵਿਧਾਨ ਦੀ ਦਿੱਲੀ ਵਾਲਿਆਂ ਦੇ ਕੋਲ ਫਾਈਲਾਂ ਜਾ ਰਹੀਆਂ ਨੇ। ਇਹ ਅੱਜ Punjab ਦੇ ਪੰਜਾਹ ਪਰਸੈਂਟ ਪਿੰਡਾਂ ਦੇ ਵਿੱਚ ਪਟਵਾਰੀ ਨਹੀਂ ਹੈਗੇ, ਪੰਜਾਹ ਸੱਠ ਪਰਸੈਂਟ ਸਕੂਲਾਂ 'ਚ ਮਾਸਟਰ ਪੂਰੇ ਨਹੀਂ ਹੈਗੇ, ਸੱਤਰ ਪਰਸੈਂਟ ਹਸਪਤਾਲ ਡਿਸਪੈਂਸਰੀਆਂ 'ਚ ਡਾਕਟਰ ਪੂਰੇ ਨਹੀਂ ਹੈਗੇ। ਅਤੇ ਦਿੱਲੀ ਦਾ ਮਾਡਲ Punjab 'ਤੇ ਠੋਸਣਾ ਐਜੂਕੇਸ਼ਨ ਅਤੇ ਹੈਲਥ ਦੇ ਵਿੱਚ ਸਰਾਸਰ ਧੱਕਾ ਸੀ ਔਰ ਦਿੱਲੀ ਦਾ ਮਾਡਲ ਫੇਲ ਹੋਇਆ। Punjab ਦਾ ਮਾਡਲ ਛੱਡ ਕੇ ਅੱਜ ਦੀ ਸਰਕਾਰ ਨੇ ਜਿਹੜਾ ਅਡੋਪਟ ਕੀਤਾ, ਇਹਦੇ ਨਾਲ Punjab ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਸਰ, ਤੁਸੀਂ ਦਿੱਲੀ ਦੇ ਮਾਡਲ ਦੀ ਗੱਲ ਕੀਤੀ ਹੈ, ਮੁਹੱਲਾ ਕਲੀਨਿਕ ਕੱਲ੍ਹ ਤੋਂ ਸ਼ੁਰੂ ਹੋਏ ਨੇ,
ਪ੍ਰਧਾਨ
ਹਾਂ,
ਕਿਸ ਤਰ੍ਹਾਂ ਦੇਖਦੇ ਹੋ ਸਰ? ਹਸਪਤਾਲਾਂ ਦਾ ਬੁਰਾ ਹਾਲ ਹੈ ਤੇ ਮੁਹੱਲਾ ਕਲੀਨਿਕ।
ਦੇਖੋ, ਮੁਹੱਲਾ ਕਲੀਨਿਕ ਜਿਹੜਾ ਹੈ ਕੇਵਲ ਸ਼ੋਸ਼ੇਬਾਜ਼ੀ ਆ, ਕੇਵਲ ਦਿੱਲੀ ਦੇ ਮਾਡਲ ਨੂੰ ਚਮਕਾਉਣ ਵਾਲੀ ਆ, ਕੇਵਲ Punjab ਦੇ ਮਾਡਲ ਨੂੰ ਦਰਕਾਰਨ ਵਾਲੀ ਆ। ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਦਿੱਲੀ ਦੀ ਰੀਸ ਨਾ ਕਰਨ, ਦਿੱਲੀ ਨੂੰ ਚਮਕਾਉਣ ਦੀ ਥਾਂ, ਦਿੱਲੀ ਦੀ ਝੇਪ ਮੰਨਣ ਦੀ ਥਾਂ ਮੁੱਖ ਮੰਤਰੀ ਸਾਹਿਬ ਨੂੰ Punjab ਅਤੇ ਪੰਜਾਬੀਅਤ ਦੀ ਗੱਲ ਕਰਨੀ ਚਾਹੀਦੀ ਆ। ਮੁੱਖ ਮੰਤਰੀ ਸਾਹਿਬ ਨੂੰ Punjab ਦੇ ਅਫਸਰਾਂ 'ਤੇ, Punjab ਦੇ ਕਰਮਚਾਰੀਆਂ 'ਤੇ ਮਾਣ ਹੋਣਾ ਕਰਨਾ ਚਾਹੀਦਾ, ਨਾ ਕਿ ਦਿੱਲੀ 'ਤੇ ਮਾਣ ਕਰਨਾ ਚਾਹੀਦਾ। ਸੋ ਅੱਜ ਜਿਹੜੀਆਂ ਮੁਹੱਲਾ ਕਲੀਨਿਕਾਂ ਨੇ, ਇਹ ਮੈਂ ਸਮਝਦਾ ਛੇ ਮਹੀਨੇ ਦੇ ਅੰਦਰ ਅੰਦਰ ਇਹ ਫੇਲ ਹੋਣਗੀਆਂ, ਨਜ਼ਰ ਆਉਣਗੀਆਂ, ਅਤੇ ਅਸੀਂ ਅੱਗਾ ਦੌੜ ਪਿੱਛਾ ਚੌੜ ਵਾਲੀ ਗੱਲ ਹੋਣੀ ਆ। ਅਸੀਂ ਆਪਣਾ ਪਹਿਲਾ ਸਿਸਟਮ ਵੀ ਤਬਾਹ ਕਰ ਬੈਠਣਾ ਅਤੇ ਅਗਲਾ ਸਿਸਟਮ ਇੱਥੇ ਕਾਮਯਾਬ ਨਹੀਂ ਹੋਣਾ। ਜੇ ਮੁਹੱਲਾ ਕਲੀਨਿਕਾਂ ਸਫਲ ਹੁੰਦੀਆਂ ਤਾਂ ਫਿਰ ਕਰੋਨਾ ਮਹਾਂਮਾਰੀ ਦੇ ਦੌਰ 'ਚ ਕੇਜਰੀਵਾਲ ਸਾਹਿਬ ਨੂੰ ਗ੍ਰਹਿ ਮੰਤਰੀ ਭਾਰਤ ਸਰਕਾਰ ਦੇ ਹਾੜੇ ਨਾ ਕੱਢਣੇ ਪੈਂਦੇ, ਤਰਲੇ ਨਾ ਲੈਣੇ ਪੈਂਦੇ।
ਮੰਤਰੀ ਪ੍ਰਧਾਨ ਜੀ, ਇੱਕ ਇੱਕ ਪ੍ਰਧਾਨ ਜੀ, ਲੋਕਾਂ ਦਾ ਚੁਣਿਆ ਹੋਇਆ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ, ਉਹਨੇ ਦੂਜਾ ਵਿਆਹ ਕਰਵਾ ਲਿਆ ਜੀ ਕੱਲ੍ਹ ਪਰਸੋਂ, ਠੀਕ ਹੈ ਜੀ।
ਪ੍ਰਧਾਨ ਜੀ,
ਪਹਿਲੀ ਜਿਹੜਾ ਘਰ ਵਾਲੇ ਨੇ ਤਲਾਕ ਨਹੀਂ ਦਿੱਤਾ, ਤੁਹਾਨੂੰ ਲੱਗਦਾ ਇੱਕ ਵਿਧਾਇਕ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਕਾਰਗੁਜ਼ਾਰੀ ਕਰ ਰਿਹਾ, ਕੀ ਸਹੀ ਹੈ ਉਹ?